ਸਕੂਲ ਦੀ ਅ, ਦੇ ਵਿਕਾਸ ਲਈ, ਡਿਵੈਲਪਮੈਂਟ ਲਈ ਅ, ਇੱਥੇ ਗੱਲ ਇਹਨਾਂ ਨੇ ਸ਼ੈੱਡ ਦੀ ਵੀ ਕੀਤੀ ਤੇ ਦੋ ਇਹਨਾਂ ਨੇ ਪੋਸਟਾਂ ਦੱਸੀਆਂ ਮੈਨੂੰ, ਕਹਿੰਦੇ ਸ਼ਾਇਦ ਭੁੱਲ ਗਏ ਹੋਣ। ਉਹ ਜਿਹੜੇ ਕਹਿੰਦੇ ਮੈਂ ਭੁੱਲ ਗਿਆ, ਉਹ ਵੀ ਜਾਣ ਕੇ ਹੀ ਕੰਮ ਹੁੰਦਾ ਹੈ। ਉਹ ਭਾਈ, ਮੈਂ ਨਹੀਂ ਭੁੱਲਿਆ, ਹਾਲਾਂਕਿ ਮੇਰਾ ਮੂਡ ਪਹਿਲਾਂ ਸਹੀ ਨਹੀਂ ਸੀ, ਪਰ ਭੁੱਲਿਆ ਫੇਰ ਨਹੀਂ। ਗੁੱਸੇ 'ਚ ਕਹਿੰਦੇ ਬੰਦਾ ਭੁੱਲ ਹੀ ਜਾਂਦਾ ਹੁੰਦਾ ਹੈ। ਦੋ ਇਹਨਾਂ ਨੇ ਮੈਨੂੰ ਚੀਜ਼ਾਂ ਯਾਦ ਦਿਲਾਈਆਂ ਨੇ, ਇੱਕ SLA, ਇੱਕ ਲਾਇਬ੍ਰੇਰੀਅਨ। ਬਸ ਲਿਖ ਕੇ ਦਿਓ ਮੈਨੂੰ, ਆਹ ਸਮਾਂ ਹੈ, ਇਹ ਢੁਕਵਾਂ ਸਮਾਂ ਹੈ। ਇਸ ਸਮੇਂ 'ਚ ਅਦਲੀਆਂ ਬਦਲੀਆਂ ਹੁੰਦੀਆਂ ਨੇ, ਅਪਾਇੰਟਮੈਂਟਾਂ ਹੁੰਦੀਆਂ ਨੇ। ਬਾਈ ਇੱਕ ਅ, ਮੈਨੂੰ ਲਿਖ ਕੇ ਦੇ ਦਿਓ, ਇਨਸ਼ਾਅੱਲਾ ਦੋਵੇਂ ਤੁਹਾਨੂੰ ਇਹ ਪੋਸਟਾਂ ਲਿਆ ਕੇ ਦੇਵਾਂਗੇ। ਔਰ ਦਸ ਲੱਖ ਰੁਪਈਆ, ਦਸ ਲੱਖ ਰੁਪਈਆ ਸਕੂਲ ਦੇ ਜਿਹੜਾ ਆ ਸ਼ੈੱਡ ਦੀ ਗੱਲ ਹੋਈ ਹੈ, ਉਹਦੇ ਲਈ ਮੈਂ ਅਨਾਉਂਸ ਕਰਦਾ ਹਾਂ। ਔਰ ਆ ਜਿਹੜੀਆਂ ਬੱਚੀਆਂ ਨੇ ਪਰਫਾਰਮੈਂਸ ਦਿਖਾਈ ਹੈ, ਬੱਚਿਆਂ ਨੇ, ਬੱਚੀਆਂ ਨੇ, ਇਹਨਾਂ ਦੀ ਰਿਫਰੈਸ਼ਮੈਂਟ ਵਾਸਤੇ ਇੱਕੀ ਹਜ਼ਾਰ ਰੁਪਈਆ ਇਹਨਾਂ ਨੂੰ ਭਾਈ ਚਾਹ ਪਾਣੀ ਪਿਲਾਈ, ਉਹਨਾਂ ਦੀ ਰਿਫਰੈਸ਼ਮੈਂਟ ਕਰਿਓ। ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।